ਸਸ਼ੁਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਸਾਈਬਰ ਕ੍ਰਾਈਮ ਦੇ ਵੱਧ ਰਹੇ ਮਾਮਲਿਆਂ ਦੇ ਵਿਚਾਲੇ ਜਿੱਥੇ ਬਠਿੰਡਾ ਪੁਲਿਸ ਦੇ ਵੱਲੋਂ ਹੁਣ ਇਸ ਖਿਲਾਫ ਸਾਈਬਰ ਥਾਣਾ ਖੋਲਿਆ ਗਿਆ। ਦਰਅਸਲ ਏਡੀਜੀਪੀ सुरेंद्रਪਾਲ ਸਿੰਘ ਪਰਮਾਰ ਦੁ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ। ਤਾਂ ਉਹਨਾਂ ਦਾ ਕਹਿਣਾ ਕਿ ਹੁਣ ਆਏ ਦਿਨ ਹੀ ਜਿਹੜੇ ਸਾਈਬਰ ਠੱਗੀ ਦੇ ਮਾਮਲੇ ਨੇ ਕਾਫੀ ਵੱਧ ਰਹੇ ਨੇ। ਨਿਤ ਦਿਨ ਲੋਕਾਂ ਨੂੰ ਇਹਨਾਂ ਛਾਤ ਠੱਗਾ ਦੇ ਵੱਲੋਂ ਸਾਈਬਰ ਕ੍ਰਾਈਮ ਦੇ ਜ਼ਰੀਏ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਹੁਣ ਇਹਨਾਂ ਠੱਗਾ ਤੇ ਕਾਬੂ ਪਾਉਣ ਦੇ ਲਈ ਤੇ ਕਾ ਨੂੰ ਰਾਹਤ ਦੇਣ ਦੇ ਲਈ ਸਾਈਬਰ ਥਾਣਾ ਖੋਲਿਆ ਗਿਆ ਜਿਸ ਦੇ ਵਿੱਚ ਕੀ ਸਾਈਬਰ ਕ੍ਰਾਈਮ ਦੇ ਨਾਲ ਜਿਹੜੀਆਂ ਸੰਬੰਧਿਤ ਸ਼ਿਕਾਇਤਾਂ ਨੇ ਉਹਨਾਂ ਦਾ ਨਿਪਟਾਰਾ ਕੀਤਾ ਜਾਵੇਗਾ ਹਰ ਵੇਲੇ ਜਿਹੜੇ ਇੱਥੇ ਅਧਿਕਾਰੀ ਨੇ ਉਤਨਾਤ ਰਹਿਣਗੇ ਦਰਅਸਲ ਇਸ ਬਾਬਤ ਏ ਡੀ ਜੀ ਪੀ ਬਟਿੰਡਾ सुरेंद्रਪਾਲ ਸਿੰਘ ਪਰਮਾਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੀ ਸਹੂਲਤ ਦੇ ਲਈ ਤੇ ਵੱਧ ਰਹੀਆਂ ਸਾਈਬਰ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਦੇਖਦਿਆਂ ਹੋਇਆ ਇਸ ਸਾਈਬਰ ਥਾਣੇ ਦਾ ਉਦਘਾਟਨ ਕੀਤਾ ਗਿਆ ਸਰ ਦਾ ਸਰ ਦਾ ਥਾਣੇ ਦਾ ਸਥਾਪਨ ਕੀਤੇ ਕਿੰਨਾ ਫਾਇਦਾ ਹੋਏਗਾ ਔਰ ਕਿਸ ਤਰ੍ਹਾਂ ਇੱਥੇ ਕੰਮ ਕਰ ਹੋਏਗਾ ਇਹ ਇੱਕ ਪੰਜਾਬ ਸਰਕਾਰ ਦੀ ਇੱਕ ਹੋਰ ਨਵੀਂ ਸ਼ੁਰੂਆਤ ਹੈ ਕਿ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸ਼ੁਰੂ ਕੀਤਾ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ ਅੱਗੇ ਸਕੈਟਰਡ ਕੰਮ ਹੁੰਦਾ ਸੀ ਹੁਣ ਇੱਥੇ ਸਾਰੇ ਇਕੱਠੇ ਡਾਗੇ ਐਡਵਾਂਸ ਇਕੁਪਮੈਂਟ ਅਲੋਂਗ ਥੇ ਲੇਟਸ ਸੌਫਟਵੇਅਰਸ ਕੁਨੈਚੁਰਲ ਇਹਦਾ ਪਬਲਿਕ ਨੂੰ ਬਹੁਤ ਫਾਇਦਾ ਹੋਏਗਾ ਤੇ ਅਸੀਂ ਰਿਕਵੈਸਟ ਕਰਦੇ ਹਾਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ ਕਿਸੇ ਨਾਲ ਵੀ ਅਗਰ ਕੋਈ ਧੋਖਾਧੜੀ ਹੁੰਦੀ ਹੈ ਕੋਈ ਸਾਈਬਰ ਕ੍ਰਾਈਮ ਦਾ ਕੇਸ ਹੁੰਦਾ ਸਿੱਧੇ ਸਥਾਨੇ ਰਿਪੋਰਟ ਕਰਨ ਨਵੇਂ ਇੰਸਪੈਕਟਰ ਸਾਹਿਬ ਲਗਾਏ ਨੇ ਐਸਐਚਓ ਡਿਪਟੀ ਸਾਹਿਬ ਸੁਪਰਵਾਈਜ਼ ਕਰਨਗੇ ਐਸਪੀ ਸਾਹਿਬ ਸੁਪਰਵਾਈਜ਼ ਕਰਨਗੇ ਐਸਐਸ ਸਾਹਿਬ ਆਪ ਸੁਪਰਵਾਈਜ਼ ਕਰਦੇ ਨੇ ਤੇ ਅਸੀਂ ਆਸ ਕਰਦੇ ਹਾਂ ਕਿ ਲੋਕ ਕੋਆਪਰੇਟ ਕਰਨਗੇ ਇੱਕ ਵਨ ਸਟਾਪ ਸ਼ਾਪ ਹੋਏਗੀ ਜਿੱਥੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਅਗਰੀਵਡ ਕੋਈ ਬੰਦੇ ਨੇ ਉਹਨਾਂ ਨੂੰ ਪਰਲੀਖ ਮਿਲ ਜਾਏਗਾ ਸਰ ਸਾਈਬਰ ਕ੍ਰਾਈਮ ਕਿੰਨਾ ਵਧ ਗਿਆ ਪਹਿਲਾਂ ਦੇ ਮੁਕਾਬਲੇ ਪਹਿਲਾਂ ਬਹੁਤ ਕੱਟ ਕ੍ਰਾਈਮ ਹੁੰਦਾ ਸੀ ਹੁਣ ਹਰੇਕ ਕ੍ਰਾਈਮ ਦੇ ਵਿੱਚ ਸਾਈਬਰ ਇਨਵੋਲਵਰ ਹੁੰਦਾ ਹੈ ਕਾਇਸ ਤਰ੍ਹਾਂ ਹੈ ਜੀ ਤੁਹਾਡੀ ਜਿੰਨੀ ਸਾਰੀ ਬੈਂਕਿੰਗ ਹੈ ਜਿੰਨੀਆਂ ट्रांजੈਕਸ਼ਨਸ ਹੈਗੀਆਂ ਆਪਾਂ ਡਿਜੀਟਲ ਇੰਡੀਆ ਬਣਾ ਰਹੇ ਆ ਉਹ ਸਾਰੀਆਂ ਤੇ ਮੋਬਾਈਲ ਤੇ ਆ ਗਈਆਂ ਜਾਂ ਕੰਪਿਊਟਰ ਤੇ ਆ ਗਈਆਂ ਸੋ ਇਸ ਕਰਕੇ ਵਾਈਟ ਕਾਲਰ ਜਿਹੜਾ ਕ੍ਰਾਈਮ ਹੈ ਉਹ ਨੈਚੁਰਲੀ ਵਧੇਗਾ ਰੇਟ ਇਹਦਾ ਜਿਹੜਾ ਹਰ ਇੱਕ ਸਾਲ ਵਧਨ ਦਾ ਮੇਰਾ ਕਹਿਣਾ 25 ਤੋਂ 30% ਹੈ ਤਾਂ ਇਸੇ ਤਰ੍ਹਾਂ ਨੈਚੁਰਲ ਜਿੱਦਾਂ ਜਿੱਦਾਂ ਡਿਜੀਟਲ ਇੰਡੀਆ ਬਣਦਾ ਜਾਏਗਾ ਉਸੇ ਉਸ ਤਰ੍ਹਾਂ ਇਹ ਕ੍ਰਾਈਮ ਵੀ ਵਧਦਾ ਜਾਏਗਾ ਸਰ ਜਿਸ ਤਰ੍ਹਾਂ ਸਾਈਬਰ ਜਿਹੜਾ ਕ੍ਰਾਈਮ ਐ ਐਡਵਾਂਸ ਹੋ ਗਿਆ ਜੀ ਤਾਂ ਕੀ ਸਾਡੇ ਕੋਲੇ ਉਹ ਜੀ ਟੈਕਨੀਕ ਵੀ ਐਡਵਾਂਸ ਆ ਗਈ ਬਿਲਕੁਲ ਹੈ ਜੀ ਸਾਡੇ ਕੋਲ ਬਹੁਤ ਤਕੜੇ ਸੌਫਟਵੇਅਰ ਨੇ ਇੱਕ ਇੱਕ ਡੇਡਡ ਕਰੋੜ ਦੀ ਇੱਕ ਇੱਕ ਮਿਸ਼ਨਰੀ ਹੈ ਜਿਹੜੀ ਇਮੀਡੀਏਟਲੀ ਟਰੈਕ ਕਰ ਦਿੰਦੀ ਹੈ ਕਿੱਥੇ ਐਂਡ ਯੂ ਹੈਵ ਸੀਨ ਕਿ ਜਦੋਂ ਵੀ ਕਿਤੇ ਇਹੋ ਜਿਹੀ ਠੱਗੀ ਹੁੰਦੀ ਆ ਅਸੀਂ ਹੁਣ ਇਸ ਪੋਜੀਸ਼ਨ 'ਚ ਹੈ ਕਿ ਉਹ ਪੈਸੇ ਬਲੌਕ ਕਰ ਸਕਦੇ ਆ ਅਗਿਓ ਕਿਸੇ ਹੋਰ ਕਾਉਂਟ 'ਚ ਪਾ ਕੇ ਉਹਨਾਂ ਨੂੰ ਮਿਸਯੂਟਿਲੇਾਈਜ਼ ਨਹੀਂ ਕਰ ਸਕਦਾ ਉਹ ਉਹਨੂੰ ਐਕਸੈਪਟ ਵੀ ਕਰ ਸਕਦਾ ਪਰ ਲੱਗਦਾ ਨਹੀਂ ਕਿ ਇਹ ਥਾਣਾ ਸ਼ਹਿਰ ਦੇ ਅੰਦਰ ਹੁੰਦਾ ਤਾਂ ਲੋਕਾਂ ਥੋੜਾ ਸੌਖਾ ਹੁੰਦਾ ਸੀ ਆਊਟਰ ਬਹੁਤ ਜ਼ਿਆਦਾ ਆ ਗਿਆ ਹੈ ਅੰਦਰ ਕੋਈ ਸਾਡੇ ਕੋਲ ਉਹ ਤਾਂ ਉਹ ਦਾ ਇਸ ਤਰ੍ਹਾਂ ਹੈ ਕਿ ਅਕਮੋਡੇਸ਼ਨ ਤੇ ਡਿਪੈਂਡ ਕਰਦਾ ਸਾਡੇ ਕੋਲ ਅੰਦਰ ਜ਼ਿਆਦਾ ਅਕਮੋਡੇਸ਼ਨ ਨਹੀਂ ਸੀ ਇੱਥੇ ਕਾਫੀ ਨਵੀਂ ਬਿਲਡਿੰਗ ਬਣੀ ਹੋਈ ਹੈ ਔਰ ਸਪੇਸ ਇੱਥੇ ਕਾਫੀ ਹੈਗਾ ਤੇ ਲੋਕਾਂ ਨੂੰ ਖਜਲ ਖਰਾਬੀ ਤੋਂ ਹਰ ਇੱਕ ਪੁਲਿਸਟੇਸ਼ਨ ਤੋਂ ਧੱਕੇ ਖਾਣ ਵਾਲੇ ਚੰਗਾ ਹੈ ਕਿ ਇੱਕੋ ਜਗ੍ਹਾ ਵਨ ਸਟਾਪ ਸ਼ਾਪ ਹੈ ਇੱਥੇ ਸੈਟੇਲਾਈਜ਼ਡ ਹੈਗਾ ਸਾਰਾ ਕੁਝ ਇੱਕ ਬਿਲਡਿੰਗ ਦਾ ਪਰ ਵੀ ਸਰ ਲੋਕਾਂ ਨੂੰ ਫਿਰ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਨੇੜੇ ਨਵਾਂ ਠਾਣਾ ਬਣਾਈਏ ਤੇ ਉੱਥੇ ਨੂੰ ਲੈ ਕੇ ਜਾਈਏ ਤਾਂ ਕਿ ਕਿਉਂਕਿ ਜਿਹੜਾ ਸਾਈਬਰ ਕਾਇਮ ਹੈ ਕੱਲਾ ਸ਼ਹਿਰ ਤੇ ਹੁੰਦਾ ਨਹੀਂ ਹੈਗਾ ਪਿੰਡਾਂ ਜੀ ਦਾ ਹੁੰਦਾ ਹੈ ਨਾ ਸਰ ਸਾਈਬਰ ਕ੍ਰਾਈਮ ਲਗਾਤਾਰ ਜਿਵੇਂ ਵਧ ਰਿਹਾ ਹੈਗਾ ਕਿ ਪੁਲਿਸ ਦੀ ਹੋਟਾਈ ਮਹਿੰਗੀਆਂ ਲੋਕਾਂ ਨੂੰ ਚਾਬੀ ਦਿੱਤਾ ਜਾਵੇ ਤਾਂ ਜੋ ਇਹ ਸਾਈਬਰ ਕ੍ਰਾਈਮ ਨਾ ਹੀ ਹੋ ਸਕੇ ਮੋਤੇ ਲੋਕਾਂ ਤੋਂ ਜਿਵੇਂ OTP ਲਿਆ ਜਾਂਦਾ ਉਹ ਤੇ ਪੜ੍ਹੇ ਲਿਖੇ ਲੋਕ ਉਹ ਜ਼ਿਆਦਾ ਦੇਰਦੇ ਆ ਜੇ ਹਨਪੜ ਘਟ ਦਿੰਦੇ ਹੈਗੇ ਜੇ ਸਰ ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕਟਰ ਨਾਲ ਠੱਗੀ ਵੱਡੀ ਕੀ ਮੱਜੀ ਆ ਰਹੀ ਹੈ ਮਲੰਗਣਾ ਜਾਟ ਕੀ ਅੰਦੀ ਦਾ ਸਟਾਰਡ ਪੜ੍ਹੇ ਲਿਖੇ ਲੋਕਾਂ ਨੂੰ ਜ਼ਿਆਦਾ ਕੀਤਾ ਜਾ ਰਿਹਾ ਓਏ ਹੋਈ ਆ ਕਿ ਅਸਲ ਸਾਬ ਨੂੰ ਇਹ ਕਹਾਂਗੇ ਕਿ ਜਿਹੜਾ ਵੀ ਇੱਥੇ ਬੰਦਾ ਵਿਜ਼ਿਟ ਕਰਦਾ ਉਹਨੂੰ ਤਾਂ ਨੈਚੁਰਲੀ ਇਲਾਈਟਨ ਕਰਾਂਗੇ ਤੇ ਬਾਕੀ ਪਬਲਿਕ ਨੂੰ ਥੋੜੇ ਥਰੂ ਅਸੀਂ ਇਲਾਈਟ ਕਿਸੇ ਨਾਲ ਵੀ ਬਹੁਤ ਮੋਬਾਈਲ ਦੇ ਉੱਤੇ ਹੀ ਆਉਂਦਾ ਕਿ ਆਹ ਚੀਜ਼ਾਂ ਤੁਸੀਂ ਕਿਸੇ ਨਾਲ ਨਹੀਂ ਸ਼ੇਅਰ ਕਰਨੀਆਂ ਜਿੱਦਾਂ ਪਿੰਨ ਹੈ, OTP ਹੈ। ਇਹ ਤਾਂ ਬੇਸਿਕ ਚੀਜ਼ਾਂ ਨੇ ਇਹਨਾਂ ਦਾ ਸਾਰਿਆਂ ਨੂੰ ਖਿਆਲ ਰੱਖਣਾ ਪਵੇਗਾ। ਬੰਦੇ ਕਈ ਵਾਰ ਗਰੀਟ ਚ ਆ ਕੇ, ਲਾਲਚ ਚ ਆ ਕੇ ਮੈਂ ਪੈਸੇ ਡਬਲ ਕਰ ਦਿੰਨਾ, ਟ੍ਰिपल ਕਰ ਦਿੰਨਾ, ਫਸ ਜਾਂਦੇ ਨੇ। ਤੋਂ ਐਕਚੁਅਲੀ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਕਿਉਂਕਿ ਕੋਈ ਵੀ ਬੰਦਾ ਆਪਣੇ ਕੋਲੋਂ ਫ੍ਰੀ ਪੈਸੇ ਤਾਂ ਦੇ ਨਹੀਂ ਸਕਦਾ। ਤੇ ਸਾਨੂੰ ਉਹ ਜੀ ਆਸ ਵੀ ਨਹੀਂ ਰੱਖਣੀ ਚਾਹੀਦੀ ਕਿਸੇ ਕੋਲੋਂ। ਸਭ ਜ਼ਿਆਦਾਤਰ ਗ੍ਰਿਟਕੀਆਂ ਪਾਈਦੀਆਂ ਹੈਗੀਆਂ ਨੇ, ਇਹ ਲਗ ਲਾ ਸਟੇਟਾਂ 'ਚ ਪਾਈਦੀਆਂ ਹੈਗੀਆਂ ਜਿਸ ਤਰ੍ਹਾਂ ਤੁਰ ਯੂਪੀ ਬਿਹਾਰ ਦੂਰ ਬਚਾ ਲਦੇ ਅਦਰਸ ਕਿ ਉਹ ਉਧਰ ਸਰਕਾਰਾਂ ਨਾਲ ਜਾਂ ਉਸ ਦੇ ਉੱਪਰ ਦੀ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਟਾਈਪ ਕੀਤਾ ਜਾ ਸਕਦਾ ਹੈ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਕੋਈ ਲਿਆਂਦਾ ਜਾ ਸਕਦਾ ਉਹ ਤੇ ਸਿਰਫ ਅਕਿਊਜ਼ ਫੜਨ ਦੇ ਵਿੱਚ ਅਸੀਂ ਉਹਨਾਂ ਨਾਲ ਟਾਈਪ ਕਰ ਸਕਦੇ ਆ ਅਦਰਵਾਈਜ਼ ਤੇ ਜਦੋਂ ਮੋਬਾਈਲ ਤੇ ਬੈਠ ਗਿਆ ਤੁਸੀਂ ਇੱਥੇ ਬੈਠੇ ਆਸਟ੍ਰੇਲੀਆ ਵਾਲੇ ਕਿਸੇ ਬੰਦੇ ਨੂੰ ਲੁੱਟ ਲੋ ਆਸਟ੍ਰੇਲੀਆ ਵਾਲਾ ਤੁਹਾਨੂੰ ਲੁੱਟ ਲੋ देयर इज नो ਬਾਰ ਬਿਕੋਜ਼ ਡਿਜੀਟਲ ਵਰਲਡ ਜਿਹੜਾ ਹੈਗਾ ਉਹ ਇੱਕੋ ਹੀ ਹੈ ਕਿਤੇ ਬੈਠਾ ਹੋ ਗੁੰਡਾ ਕਿਸੇ ਨਾਲ ਕਨੈਕਟ ਕਰ ਸਕਦਾ ਹੈਗਾ ਉਹਨਾਂ ਨਾਲ ਰੈਪੋ ਕ੍ਰੀਏਟ ਕਰਨ ਦਾ ਤਾਂ ਤਾਂ ਹੀ ਆ ਜੇ ਅਸੀਂ ਕੋਈ ਪਾਰਟੀ ਭੇਜ ਕੇ ਉਥੋਂ ਕੋ ਬੰਦਾ ਚੱਕਣਾ ਹੋਵੇ ਆਦਰਵਾਇਸ ਆ ਮੈਂ ਤੁਸੀਂ ਇੱਥੇ ਬੈਠੇ ਹੋ ਜਾਂ ਕਿਤੇ ਹੋਰ ਬੈਠੇ ਹੋ ਇਟ ਡਸ ਨੋਟ ਮੈਟਰ ਸਰ ਆਮ ਗੂਗਲ ਪੇ ਟ੍ਰਾਂਜੈਕਸ਼ਨ ਹੁੰਦੀ ਹੈ ਪੁਲਿਸ ਕਹਿੰਦੀ ਕਿਦਾ ਰਿਕਾਰਡ ਨਹੀਂ ਮਿਲਦਾ ਕੀ ਇੱਥੇ ਪੋਸੀਬਲ ਹੋਏਗਾ ਜੀ ਗੂਗਲ ਪੇ ਕਿਸ ਨੇ ਆਫ ਡੈਫੀਨਿਟਲੀ ਕਰਾਂਗੇ ਉਹਦਾ ਮੋਬਾਈਲ ਦੇ ਵਿੱਚ ਰਿਕਾਰਡ ਹੁੰਦਾ ਨੇਚਰਲ ਹੈ ਜਿਹੜਾ ਉਹਦੇ ਵੱਡੇ ਵੱਡੇ ਸਰਵਰਾਂ ਨੂੰ ਸਾਰਾ ਕੁਝ ਹੁੰਦਾ ਇਟ ਟੇਕਸ ਲੈਟਰ ਬਿਟ ਟਾਈਮ ਪਰ ਹੁਣ ਕਿਉਂਕਿ ਐਕਸਕਲੂਸਿਵ ਫੈਸਿਲਿਟੀ ਹੈਗੀ ਆ ਇਮੀਡੀਟਲੀ ਮੇਲ ਕਰਿਆ ਕਰਾਂਗੇ ਐਸਐਚਓ ਸਾਹਿਬ ਦੇ ਐਕਚੁਅਲੀ ਉਹਨਾਂ ਸਾਰਿਆਂ ਨਾਲ ਜਿਹੜੇ ਹੈਗੇ ਆ ਸਰਵਿਸ ਪ੍ਰੋਵਾਈਡਰ ਉਹਨਾਂ ਨਾਲ ਕੰਟੈਕਟ ਹੋ ਜਾਏਗਾ ਲੋਕਾਂ ਦੀ ਟੀਮ ਸਾਰਾ ਸਟਾਫ ਇੱਥੇ ਤੋਂ ਜਿੰਨੇ ਸਾਈਬਰ ਦੇ ਸਾਡੇ ਕੋਲ ਸਪੈਸ਼ਲਿਸਟ ਬੰਦੇ ਸੀਗੇ ਉਹ ਸਾਰੇ ਇੱਥੇ ਲਗਾ ਦਿੰਦੇ ਨੇ